ਸਤਿ ਸ਼੍ਰੀ ਅਕਾਲ ਦੋਸਤੋ। ਦੁਨੀਆ ਭਰ ਦੀ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਤੇ ਕਸ਼ੀਦਗੀ ਆਈ ਹੋਈ ਹੈ, ਇਹਦੇ ਤੇ ਆਪਾਂ ਗੱਲ ਕਰਨੀ ਹੈ। ਫਰਾਂਸ ਦੇ ਵਿੱਚ ਯੂਰਪੀਅਨ ਜਿਹੜਾ ਇਲੈਕਸ਼ਨਸ ਦੇ ਵਿੱਚ ਕੀ ਹੋਇਆ, ਜਿਹੜਾ ਯੂਕੇ ਦੇ ਇਲੈਕਸ਼ਨਸ ਦੇ ਵਿੱਚ ਬਹੁਤ ਕੁਝ ਜਿਹੜਾ ਚੱਲ ਰਿਹਾ, ਪਰ ਇਹਦੇ ਨਾਲ ਨਾਲ ਕਿਉਂਕਿ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਤੇ ਉਸ ਤੋਂ ਬਾਅਦ ਪੰਜਾਬ ਦੀ ਤੇ ਭਾਰਤ ਦੀ ਸਿਆਸਤ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ ਜਿਹੜੀਆਂ ਦਿਲਚਸਪੀਆਂ ਨੇ, ਬਹੁਤ ਕੁਝ ਚੱਲ ਰਿਹਾ ਜਿਹੜਾ ਭਾਰਤ ਦੀ ਸਿਆਸਤ ਦੇ ਵਿੱਚ ਵੀ ਤੇ ਨਾਲ ਦੀ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਵੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਤੇ ਜੇਕਰ ਆਪਾਂ ਸ਼ੁਰੂਆਤ ਕਰੀਏ ਪੰਜਾਬ ਤੋਂ, ਪਹਿਲਾਂ ਤਾਂ ਜਿਹੜਾ ਸਾਰੇ ਵਧਾਈਆਂ ਦੇ ਰਹੇ ਨੇ ਜੀ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਉਹਨਾਂ ਦੀ ਕਿ ਮੰਤਰੀ ਬਣ ਗਏ ਨੇ ਉਹ, ਚਲੋ ਬਹੁਤ ਚੰਗੀ ਗੱਲ ਹੈ ਉਹਨਾਂ ਦੇ ਲਈ। ਤੇ ਚਲੋ ਉਹ ਤਾਂ ਆਪਾਂ ਇੱਕ ਆਲਰੇਡੀ ਗੱਲ ਕਰ ਚੁੱਕੇ ਹਾਂ ਕਿ ਉਸ ਕਿਸ ਤਰੀਕੇ ਦੀ ਸਿਆਸਤ ਹੋਵੇਗੀ ਉਹਨਾਂ ਦੇ ਜਿਹੜਾ, ਕਿਉਂਕਿ BJP ਨੇ ਇੱਕ ਤਰੀਕੇ ਨਾਲ ਕਹਿ ਲਓ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਉਹ ਐਜ਼ ਅ BJP ਦਾ ਚਿਹਰਾ ਚੁਣਿਆ। ਇਹ ਤਾਂ ਖੁਦ ਉਹ ਉਹਨਾਂ ਨੇ ਵੀ ਕਹਿਣ ਦੀ ਕੋਸ਼ਿਸ਼ ਕੀਤੀ ਆ, ਈਵਨ ਦੋ ਉਹਨਾਂ ਨੇ ਕਿਹਾ ਕਿ ਮੈਂ ਸੁਨੀਲ ਜਾਖੜ ਦੀ ਰਹਿਨੁਮਾਈ ਦੇ ਹੇਠਾਂ ਕੰਮ ਕਰਾਂਗਾ। ਰਵਨੀਤ ਬਿੱਟੂ ਸਾਹਿਬ ਦੀ ਇੱਕ ਮੋਰ ਜਿਹੜੀ ਇਹਨਾਂ ਦੀ ਛਵੀ ਕਲੈਸ਼ ਵਾਲੀ ਆ ਜਿਹੜੀ, ਸੋ ਇਸ ਕਰਕੇ ਕਿਸ ਤਰੀਕੇ ਦਾ ਸੁਨੇਹਾ ਜਾਵੇਗਾ ਇਹਦੇ ਤੋਂ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਹਾਲਾਂਕਿ ਉਹਨਾਂ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਆਪਣੀ ਇੰਟਰਵਿਊ ਦੇ ਵਿੱਚ, ਬਹੁਤ ਜਿਹੜਾ ਚੰਗਾ ਉਹਨਾਂ ਨੇ ਗੱਲਾਂ ਕੀਤੀਆਂ, ਇੱਥੋਂ ਤੱਕ ਵੀ ਕਿਹਾ ਕਿ ਬਈ ਮੈਂ ਆਪਣੇ ਆਪ ਨੂੰ ਭੁੱਲ ਕੇ ਮੈਂ ਬੰਦੀ ਸਿੰਘਾਂ ਦੇ ਮਸਲੇ ਨੂੰ ਹੱਲ ਕਰਵਾਉਣ ਤੱਕ, ਉਹਨਾਂ ਨੇ ਕਿਹਾ ਮੈਂ ਆਪਣਾ ਸਾਰਾ ਕੁਝ ਜਿਹੜਾ ਭੁੱਲ ਕੇ ਮੈਂ ਉਹਨੂੰ ਹੱਲ ਕਰਵਾਉਣ ਤੱਕ ਜਾਊਂਗਾ। ਹਾਲਾਂਕਿ ਦੱਸਦੇ ਆ ਕਿ ਇੱਕ ਵਾਰ ਉਹਨਾਂ ਨੇ ਰਾਹੁਲ ਗਾਂਧੀ ਨਾਲ ਤਾਂ ਇਸ ਗੱਲ ਦਾ ਵੀ ਉਹਨਾਂ ਨੇ ਸ਼ਿਕਵਾ ਕੀਤਾ ਸੀ ਕਿ ਉਹ ਉਹ ਚਾਹੁੰਦੇ ਨੇ ਕਿ ਅਸੀਂ ਜਿਹੜਾ ਵੀ ਬੰਦੀ ਸਿੰਘਾਂ ਵਾਲੇ ਮਸਲੇ ਤੇ ਕੁਛ ਨਾ ਕੁਛ ਜਾਂ ਇਹਨਾਂ ਚੀਜ਼ਾਂ ਨੂੰ ਭੁਲਾ ਕੇ ਅੱਗੇ ਤੁਰੀਏ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਵੀ ਜਦੋਂ ਬਿੱਟੂ ਸਾਹਿਬ ਪਾਰਟੀ ਛੱਡ ਕੇ ਗਏ ਨੇ ਉਦੋਂ ਇਹ ਗੱਲ ਕਹੀ ਸੀ ਕਿ ਅਸੀਂ ਇਹਨਾਂ ਦੇ ਜਿਹੜੇ ਬਿਆਨ ਦਿੰਦੇ ਸੀ ਉਹਨਾਂ ਤੋਂ ਕੋਈ ਖੁਸ਼ ਨਹੀਂ ਸੀ, ਅਸੀਂ ਇਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਉਸ ਪਾਸੇ ਨੂੰ ਕਹਾਣੀ ਨਾ ਲੈ ਕੇ ਜਾਓ, ਪਰ ਹੁਣ ਤਾਂ ਖੁਦ ਗ੍ਰਹਿ ਮੰਤਰੀ ਪੰਜਾਬ ਦੇ ਵਿੱਚ ਆ ਕੇ ਕਹਿ ਕੇ ਗਏ ਨੇ ਤੇ ਉਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕੀ ਬੋਲਿਆ ਸੀਗਾ ਬੰਦੀ ਸਿੰਘਾਂ ਨੂੰ ਲੈ ਕੇ ਇਹ ਵੀ ਪਤਾ ਹੀ ਆ। ਸੋ ਇਹ ਮਸਲਾ ਪੰਜਾਬ ਦਾ ਇੱਕ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਹੁਣ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਤੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋਈ ਹੈ, ਇਹਨੂੰ ਲੈ ਕੇ ਵੀ ਨੈਸ਼ਨਲ ਨਿਊਜ਼ ਪੇਪਰਸ ਦੇ ਵਿੱਚ ਇਹ ਛਪਦਾ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਕਿਹੜੇ ਉੱਥੇ ਦੇ ਮੁੱਦੇ ਨੇ ਜਿਨ੍ਹਾਂ ਦੇ ਕਰਕੇ ਜਿਹੜੀ ਇਹ ਜਿਹੜੀ ਵੀ ਇਹਨੂੰ, ਕਿਉਂਕਿ ਉਹ ਵੱਖਵਾਦੀ ਪੋਲਿਟਿਕਸ ਦੇ ਹਿਸਾਬ ਦੇ ਨਾਲ ਦੇਖਦੇ ਨੇ, ਖਾਸ ਕਰਕੇ ਦਿੱਲੀ ਦਾ ਜਿਹੜਾ ਮੀਡੀਆ, ਸੋ ਇਹਨੂੰ ਲੈ ਕੇ ਉਹ ਲਗਾਤਾਰ ਗੱਲ ਕਰਦੇ ਰਹੇ ਨੇ ਕਿ ਪੰਜਾਬ ਦੇ ਉਹ ਕਿਹੜੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਦਿੱਲੀ ਤੇ ਪੰਜਾਬ ਦੇ ਵਿੱਚ ਪਾੜਾ ਵੱਧਦਾ ਜਾ ਰਿਹਾ। ਉਹਨੂੰ ਰਵਨੀਤ ਸਿੰਘ ਬਿੱਟੂ ਕਿਸ ਤਰੀਕੇ ਨਾਲ ਹੱਲ ਕਰਨਗੇ ਇੱਕ ਵੱਖਰਾ ਬਹੁਤ ਵੱਡਾ ਸਵਾਲ ਹੈ। ਪਰ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਦੇ ਵਿੱਚ ਐਕਚੁਅਲੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਟੂ ਬੀ ਓਨੈਸਟ ਉਹਨਾਂ ਨੇ ਜਿੰਨੇ ਮਸਲੇ ਉਹਨਾਂ ਨੇ ਹੱਲ ਕਰਵਾਉਣ ਦੀ ਗੱਲ ਕੀਤੀ ਹੈ ਨਾ, ਖਾਸ ਕਰਕੇ ਜੇਕਰ ਮੈਂ ਸਪੈਸੀਫਿਕਲੀ ਗੱਲ ਕਰਾਂ ਤਾਂ ਯਾਦਵਿੰਦਰ ਸਿੰਘ ਉਹਨਾਂ ਦੇ ਨਾਲ ਉਹਨਾਂ ਦੀ ਇੱਕ ਇੰਟਰਵਿਊ ਹੈ, ਕੁਝ ਸਮਾਂ ਪਹਿਲਾਂ ਹੀ ਅਪਲੋਡ ਹੋਈ ਹੈ YouTube ਦੇ ਉੱਤੇ, ਤੇ ਉਹਨੂੰ ਜੇਕਰ ਤੁਸੀਂ ਦੇਖੋ ਤਾਂ ਉਹ ਇੱਦਾਂ ਲੱਗਦਾ ਵੀ ਜਿੱਦਾਂ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੇ ਕੰਮ ਕਰਨਾ, ਕਿਉਂਕਿ ਇੰਨੀਆਂ ਜ਼ਿਆਦਾ ਪ੍ਰੋਬਲਮ ਸੋਲਵ ਕਰਨ ਦੀ ਉਹਨਾਂ ਨੇ ਗੱਲ ਕਹੀ ਆ। ਤੇ ਬਾਕੀ ਉਹਨਾਂ ਨੂੰ ਸਟੇਟ ਮਿਨਿਸਟਰੀ ਜਿਹੜੀ ਮਿਲੀ ਆ ਜੀ, ਫੂਡ ਐਂਡ ਪ੍ਰੋਸੈਸਿੰਗ ਤੇ ਰੇਲਵੇ ਮਿਨਿਸਟਰੀ, ਤੇ ਜ਼ਿਆਦਾਤਰ ਉਹਨਾਂ ਨੇ ਜਿਹੜੇ ਕੰਮ ਗਿਣਾਏ ਨੇ ਉਹ ਤਾਂ ਮੈਨੂੰ ਲੱਗਦਾ ਕਿ ਹੋਮ ਮਿਨਿਸਟਰੀ ਵਾਲੇ ਆ, ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਪੋਲੀਟੀਕਲ ਡਾਕੂ ਨੇ, ਉਹਨਾਂ ਨੂੰ ਜਿਹੜੇ ਗੈਂਗ ਨੇ, ਮੈਂ ਬਸ ਸਾਲ ਆਪਣਾ ਦੋ ਚਾਰ ਮਹੀਨੇ ਦੇ ਦਿਓ, ਮੈਂ ਸਾਰਿਆਂ ਨੂੰ ਸੂਤ ਕਰ ਦੇਣਾ, ਨਸ਼ਾ ਮੈਂ ਵਿਕਣ ਨਹੀਂ ਦੇਣਾ ਪੰਜਾਬ ਦੇ ਵਿੱਚ, ਅਸੀਂ ਬਿਲਕੁਲ ਨਸ਼ਾ ਨਹੀਂ ਵਿਕਣ ਦੇਣਾ ਤੇ ਇਹ ਸਾਰੇ ਮਸਲੇ ਹੱਲ ਕਰਾ ਦੇਣੇ, ਕਿਸਾਨਾਂ ਦਾ ਮਸਲਾ ਹੱਲ ਕਰਾ ਦੇਣਾ ਤੇ ਕਿਸਾਨਾਂ ਨੂੰ ਰੈੱਡ ਕਾਰਪੇਟ ਦੇਵਾਂਗੇ ਤੇ ਸਾਰਾ ਇਹ ਮਸਲੇ ਕੋਈ ਕੋਈ ਮਸਲਾ ਮੈਨੂੰ ਲੱਗਦਾ ਉਹਨਾਂ ਨੇ ਛੱਡਿਆ ਹੀ ਨਹੀਂ ਐਕਚੁਅਲੀ। ਨਹੀਂ ਤਾਂ ਆਪਾਂ ਕਈ ਵਾਰ ਕੋਈ ਚੀਜ਼ਾਂ ਲਿਖ ਲਈਦੀ ਆ ਵੀ ਇੱਕ ਦੋ ਜਿਹੜੇ ਮਸਲਿਆਂ ਤੇ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਐਕਚੁਅਲੀ। ਉਹਨਾਂ ਨੇ ਕਿਹਾ ਵੀ ਸਾਰੇ ਮਸਲੇ ਅਸੀਂ ਹੱਲ ਕਰਵਾ ਦੇਣੇ ਆ। ਸੋ let's see, ਇਹ ਤਾਂ ਚੰਗੀ ਗੱਲ ਹੈ ਵੈਸੇ ਪੰਜਾਬ ਦੇ ਸਾਰੇ ਮਸਲੇ ਹੱਲ ਹੋਣ, ਪਰ ਹੱਲ ਕਰਵਾਉਣਗੇ ਇੱਕ ਵੱਖਰੀ ਗੱਲ ਹੈ। ਜਿਵੇਂ ਮੈਂ ਕਿਹਾ ਕਿ ਲੱਗਦਾ ਤਾਂ ਇੱਦਾਂ ਜਿੱਦਾਂ ਮੁੱਖ ਮੰਤਰੀ ਸਾਹਿਬ ਦਾ ਅਹੁਦਾ ਹੋਵੇ ਤਾਂ ਇੰਨੇ ਮਸਲੇ ਹੱਲ ਕਰਵਾਉਣ ਦੇ ਲਈ। ਬਾਕੀ let's see, wait and watch ਕਿਸ ਤਰੀਕੇ ਨਾਲ ਉਹ ਕੰਮ ਕਰਦੇ ਨੇ। ਪਰ ਇਹ ਜ਼ਰੂਰ ਹੈ ਕਿ ਕਈ ਵਾਰ ਫਿਰ ਉਹ ਗੱਲ ਹੋ ਜਾਂਦੀ ਹੈ ਜਿੱਦਾਂ ਉਹ ਭੈਣ ਸਾਡੀ ਜਿਹੜੀ anmol gagan maan ਹੈ, ਉਹਦੇ ਮੂਹਰੇ ਘੁੰਮ ਘੁਮਾ ਕੇ ਇੱਕੋ ਵੀਡੀਓ ਆ ਜਾਂਦੀ ਹੈ ਜਿਹੜੀ ਉਹਨਾਂ ਨੇ ਐਮ ਐਸ ਪੀ ਨੂੰ ਲੈ ਕੇ ਕਿਹਾ ਸੀ। ਕਈ ਵਾਰ ਇਸ ਤਰੀਕੇ ਦੇ ਵੱਡੇ ਦਾਅਵੇ ਕੀਤੇ ਉਹ ਜਿਹੜੇ ਉਹ ਲੀਡਰਾਂ ਦੇ ਲਈ, ਕਿਉਂਕਿ ਅੱਜ ਕੱਲ੍ਹ ਉਹ ਪੁਰਾਣੀਆਂ ਖਬਰਾਂ ਤਾਂ ਹੁਣ ਉਹ ਰਹੀਆਂ ਨਹੀਂ ਜਾਂ ਅਖਬਾਰਾਂ ਤਾਂ ਰਹੀਆਂ ਨਹੀਂ ਜਿੱਥੇ ਉਹ ਕਹਿ ਸਕਦੇ, ਜਿੱਦਾਂ ਪੁਰਾਣੇ ਲੀਡਰ ਬਹੁਤ ਵਾਰ ਕਹਿ ਦਿੰਦੇ ਸੀ ਮੇਰੀ ਖਬਰ ਨੂੰ ਜੀ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੈਂ ਇੱਦਾਂ ਨਹੀਂ ਸੀ ਕਿਹਾ। ਤੇ ਹੁਣ ਤਾਂ ਅਗਲੇ ਜਿਹੜਾ ਥੱਲੇ ਪੁਰਾਣਾ ਬਿਆਨ ਚਲਾ ਦਿੰਦੇ ਨੇ, ਉੱਤੇ ਨਵਾਂ ਬਿਆਨ ਚਲਾ ਦਿੰਦੇ ਨੇ। ਤੇ ਵੈਸੇ ਇਹ ਵੀ ਉੱਦਾਂ ਖਾਸ ਕਰਕੇ ਚਲੋ ਬਿੱਟੂ ਸਾਹਿਬ ਨੇ ਵੀ congress ਦੇ ਬਾਰੇ ਜਿੰਨੀਆਂ ਗੱਲਾਂ ਕਹੀਆਂ ਉਹਨਾਂ ਨੇ, ਪਤਾ ਨਹੀਂ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਨੂੰ ਕਿਉਂ ਨਹੀਂ ਸੀ ਪਤਾ ਕਿ ਉਹ ਪਾਰਟੀ ਕਿੱਦਾਂ ਦੀ ਆ। ਪਾਰਟੀਆਂ ਛੱਡ ਕੇ ਚਲੋ ਲੀਡਰ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਚਲੇ ਜਾਂਦੇ ਨੇ, ਪਰ ਉਹ ਇਸ ਲੈਵਲ 'ਤੇ ਜਾ ਕੇ ਫਿਰ ਆਪਣੀ ਪਾਰਟੀ ਦੇ ਦੂਸਰੇ ਲੀਡਰਾਂ ਦੇ ਬਾਰੇ ਗੱਲਬਾਤ ਕਰਨੀ, ਤੇ ਫਿਰ ਇਹ ਕੀ ਯਕੀਨ ਹੈ ਜੀ ਵੀ ਤੁਸੀਂ ਤਿੰਨ ਵਾਰ ਉਹਨਾਂ ਨੇ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ। ਤੇ ਵੈਸੇ ਪਾਰਟੀਆਂ ਵਾਲੇ ਵੀ ਕੀ ਕਰਨ, ਵੈਸੇ ਇੱਕ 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 ਵੈਸੇ ਸੋਚਣ ਵਾਲੀ ਗੱਲ ਆ ਕਿ ਕਿੰਨਿਆਂ ਕੁ ਲੋਕਾਂ ਨੂੰ ਉਹ ਅਹੁਦੇ ਦੇ ਸਕਦੇ ਆ, ਕਿੰਨੇ ਕੁ ਲੋਕਾਂ ਨੂੰ ਟਿਕਟ ਦੇ ਸਕਦੇ ਆ। ਜੇਕਰ ਪੰਜਾਬ ਦੇ ਵਿੱਚ ਦੇਖੀਏ ਤੇਰਾਂ ਤਾਂ ਸੀਟਾਂ ਨੇ ਆਲ ਟੂਗੇਦਰ ਐਮ ਪੀ ਦੀ ਜਦੋਂ ਚੋਣ ਹੋਣੀ ਹੁੰਦੀ ਹੈ, ਤੇ ਉਹਦੇ ਵਿੱਚ ਕਿੰਨਿਆਂ ਨੂੰ ਤੁਸੀਂ ਉਹਨਾਂ ਨੂੰ ਕਰੋਗੇ। ਇਹਦੇ ਲਈ ਵੈਸੇ ਪਾਰਟੀਆਂ ਵੀ ਜੇਕਰ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਆ ਉਹਨੂੰ ਸਹੀ ਤਰੀਕੇ 'ਚ ਲਾਗੂ ਕਰਕੇ ਸਹੀ ਤਰੀਕੇ ਹਿਸਾਬ ਦੇ ਨਾਲ ਪਾਰਟੀਆਂ ਦੇ ਵਿੱਚ ਇਲੈਕਸ਼ਨ ਹੋਣੇ ਸ਼ੁਰੂ ਹੋ ਜਾਣ ਤਾਂ ਇਹ ਮਸਲਾ ਹੱਲ ਹੋਣਾ ਸ਼ੁਰੂ ਹੋ ਜਾਵੇ। ਤੇ ਬਾਕੀ ਨਾਲੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਜਿਹੜਾ ਪਹਿਲੀ ਵਾਰ ਉਹ ਇਲੈਕਸ਼ਨ ਨਤੀਜਿਆਂ ਤੋਂ ਬਾਅਦ ਉਹਨਾਂ ਨੇ ਗੱਲਬਾਤ ਕੀਤੀ ਹੈ ਮੀਡੀਆ ਦੇ ਨਾਲ। ਬਾਕੀ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਦੇਖਾਂਗੇ ਕਿ ਕੀ ਕੀ ਜਿਹੜੀਆਂ ਕਮੀਆਂ ਰਹੀਆਂ ਉਹਨਾਂ ਨੂੰ ਦੂਰ ਕਰਾਂਗੇ, ਨਾਲ ਦੀ ਨਾਲ ਜਿਹੜੀਆਂ ਕੋਈ ਚੰਗੀਆਂ ਗੱਲਾਂ ਸੀਗੀਆਂ ਜਿੱਥੇ ਤਿੰਨ ਸੀਟਾਂ ਤੇ ਉਹ ਜਿੱਤੇ ਨੇ ਉਹਨਾਂ ਨੂੰ ਸਹੀ ਕਰਾਂਗੇ। ਬਾਕੀ ਤੇਰਾਂ ਜ਼ੀਰੋ ਤੇਰਾਂ ਸੀ ਉਹਨਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਦੇਖੋ ਜੀ ਸਾਡੇ ਮੁਲਕ ਦੇ ਵਿੱਚ ਜੇਕਰ ਤੋਪ ਦਾ ਲਾਇਸੈਂਸ ਮੰਗੋ ਤਾਂ ਬੰਦੂਕ ਦਾ ਜਾ ਕੇ ਮਿਲਦਾ, ਤੁਹਾਨੂੰ ਸੁਪਨਾ ਵੱਡਾ ਦੇਖਣਾ ਪੈਂਦਾ ਤਾਂ ਕਿ ਥੋੜ੍ਹੇ ਤੱਕ ਤੁਹਾਡੀ ਗੱਲ ਜਿਹੜੀ ਆ ਆ ਜਾਵੇ। ਉਹ ਸਾਡੇ ਟੀਚਰ ਕਹਿੰਦੇ ਹੁੰਦੇ ਸੀ ਕਿ ਜੇਕਰ ਤੁਸੀਂ ਤੇਤੀ ਨੰਬਰਾਂ ਬਾਰੇ ਸੋਚੋਗੇ ਤਾਂ ਫਿਰ ਵੀਹ ਕੁ ਹੀ ਆਉਣੇ ਆ, ਤੁਸੀਂ ਘੱਟੋ ਘੱਟ ਸੱਤਰ ਅੱਸੀ ਬਾਰੇ ਸੋਚਿਆ ਕਰੋ। ਜਦੋਂ ਤੇਤੀਆਂ ਵਾਲਾ ਪਾਸ ਹੁੰਦਾ ਸੀ ਫਿਰ ਤੇਤੀ ਆਇਆ ਕਰਨੇ ਆ। ਸੋ ਸ਼ਾਇਦ ਹੋ ਸਕਦਾ ਕਿ ਉਸ ਤਰੀਕੇ ਨਾਲ ਮਾਨ ਸਾਹਿਬ ਦਾ ਕਹਿਣਾ ਹੋਵੇ। ਤੇ ਬਾਕੀ ਉਹਨਾਂ ਨੇ ਵੀ ਕਿਹਾ ਕਿ ਬਹੁਤ ਸਾਰੇ ਜਿਹੜਾ ਇੱਕ ਖਾਸ ਕਰਕੇ ਜਿਹੜਾ ਕੰਗਨਾ ਰਣੌਤ ਨੂੰ ਲੈ ਕੇ ਉਹਨਾਂ ਨੇ ਕਿਹਾ ਬਈ ਉਹ ਜਿਹੜੀ ਉਹਨਾਂ ਨੇ ਕਿਹਾ ਆਤੰਕਵਾਦ ਉਗਰਵਾਦ ਨੂੰ ਲੈ ਕੇ ਵੀ ਇਸ ਤਰੀਕੇ ਦੀਆਂ ਗੱਲਾਂ ਪੰਜਾਬ ਦੇ ਬਾਬਤ ਨਹੀਂ ਕਰਨੀਆਂ ਚਾਹੀਦੀਆਂ।
ਪੰਜਾਬ ਮੁਲਕ ਦਾ ਢਿੱਡ ਭਰਦਾ ਤੇ ਬਾਕੀ ਜਿਹੜਾ ਆਮ ਤੌਰ ਤੇ ਉਹ ਕਹਿੰਦੇ ਹੀ ਆ ਕਿ ਆਜ਼ਾਦੀ ਦੇ ਜਿਹੜਾ ਲੜਾਈ ਦੇ ਵਿੱਚ ਸਾਡਾ ਪਹਿਲਾ ਪੰਜਾਬੀਆਂ ਦਾ ਰੋਲ ਸੀ। ਸੋ ਇਹਨੂੰ ਲੈ ਕੇ ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਨਹੀਂ ਕਰਨੀਆਂ ਚਾਹੀਦੀਆਂ। ਇਵਨ ਉਹਨਾਂ ਨੇ ਕਿਹਾ ਕਿ ਇੱਦਾਂ ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਦਿਲ 'ਚ ਗੁੱਸਾ ਸੀ ਇਸ ਚੀਜ਼ ਨੂੰ ਲੈ ਕੇ ਕਿ ਜਿੱਦਾਂ ਦਾ ਬਿਆਨ ਉਹਨਾਂ ਦੇ ਵੱਲੋਂ ਪਹਿਲਾਂ ਦਿੱਤਾ ਗਿਆ। ਤੇ ਬਾਕੀ ਉਹ ਉਹਨਾਂ ਨੇ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਦੇਖਾਂਗੇ ਅੱਗੇ, ਅਸੀਂ ਆਪਣਾ ਕੰਮ ਜਿਹੜਾ ਜਾਰੀ ਰੱਖ ਰਹੇ ਹਾਂ। ਸੋ ਇਹ ਜੇਕਰ ਆਪਾਂ ਕੇਂਦਰੀ ਪੋਲਿਟਿਕਸ ਦੇ ਵਿੱਚ ਦੇਖੀਏ ਤਾਂ ਜਿਹੜਾ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਤਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਜਲਦੀ ਹੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋਣ ਜਾ ਰਿਹਾ, ਉਹਦੇ ਵਿੱਚ ਇੱਕ ਤਾਂ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ ਜਿਹੜਾ ਸਪੀਕਰ ਦੀ ਚੋਣ ਨੂੰ ਲੈ ਕੇ, ਉਹ ਬਹੁਤ ਅਹਿਮ ਆ। ਲਗਾਤਾਰ ਮੀਡੀਆ ਦੇ ਵਿੱਚ ਚਹਿਮਗੋਈਆਂ ਚੱਲ ਰਹੀਆਂ ਨੇ ਕਿ ਜਿਹੜੇ ਚੰਦਰਬਾਬੂ ਨਾਇਡੂ ਨੇ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਪਾਰਟੀ ਦਾ ਸਪੀਕਰ ਬਣੇ, ਤੇ ਜਿਹੜੇ ਆਪੋਜੀਸ਼ਨ ਵਾਲੇ ਆ ਉਹ ਵੀ ਪਰਤੋਲ ਰਹੇ ਨੇ ਕਿ ਜੇਕਰ ਉਹਨਾਂ ਦੇ ਵੱਲੋਂ ਆਪਣੇ ਸਪੀਕਰ ਦੇ ਲਈ ਕੋਈ ਖੜਾ ਕੀਤਾ ਜਾਂਦਾ ਜਾਂ ਜਿਹੜਾ ਆਪੋਜੀਸ਼ਨ ਬਲਾਕ ਆ ਉਹ ਉਹਨਾਂ ਦੀ ਜਿਹੜੀ ਹਮਾਇਤ ਕਰ ਸਕਦਾ, ਤੇ ਜੇਕਰ ਇਸ ਤਰੀਕੇ ਨਾਲ ਹੁੰਦਾ ਤੇ ਫਿਰ ਜਿਹੜਾ ਇਹਨਾਂ ਦਾ ਸਾਂਝਾ ਸਪੀਕਰ ਵੀ ਆ ਸਕਦਾ, ਜਾਂ ਵੈਸੇ ਹੀ ਜੇਕਰ ਜਿਹੜਾ BJP ਜਾਂ nda ਦੇ ਵਿੱਚ ਜਿਹੜਾ ਸਮਝੌਤਾ ਹੋ ਜਾਵੇ ਤਾਂ ਸਪੀਕਰ ਜਿਹੜਾ ਕਿਸੇ ਵੀ ਕੋਲੀਸ਼ਨ ਪਾਰਟੀ ਦੇ ਵਿੱਚੋਂ, ਖਾਸ ਕਰਕੇ ਜਿਹੜਾ ਇਹਨਾਂ ਦਾ ਟੀਡੀਪੀ ਦੇ ਵਿੱਚੋਂ ਹੋ ਸਕਦਾ। ਕਿਉਂਕਿ ਸਪੀਕਰ ਦੇ ਲਈ ਤਾਂ ਗੱਲ ਅਹਿਮ ਇਹ ਕਹੀ ਜਾ ਰਹੀ ਆ ਕਿ ਆਮ ਤੌਰ ਤੇ ਜਦੋਂ ਕੋਈ ਜਦੋਂ ਇਹ ਡਰ ਆ ਜਿਹੜਾ ਮੋਸਟਲੀ ਕਿਹਾ ਜਾ ਰਿਹਾ ਦੋ ਤਿੰਨ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਕਿ ਹੋ ਸਕਦਾ ਪਾਰਟੀਆਂ ਦੇ ਵਿੱਚ ਜੋੜ ਤੋੜ ਹੋਵੇ। ਜਿਵੇਂ ਮੈਂ ਸੰਜੇ ਸਿੰਘ ਦਾ ਬਿਆਨ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ BJP ਦੇ ਵੱਲੋਂ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਗਈਆਂ ਪਿੱਛੇ ਜਿਹੜਾ ਇਹਨਾਂ ਦੀ ਪਿਛਲੀ ਦਸ ਸਾਲ ਦੀ ਸੱਤਾ ਦੇ ਵਿੱਚ ਮੋਦੀ ਰਜੀਮ ਦੇ ਵੱਲੋਂ। ਸੋ ਇਹਨੂੰ ਲੈ ਕੇ ਜਿਹੜੀਆਂ ਪਾਰਟੀਆਂ ਨਾਲ ਦੀਆਂ ਉਹਨਾਂ ਨੂੰ ਇਸ ਚੀਜ਼ ਨੂੰ ਲੈ ਕੇ ਡਰ ਵੀ ਹੋ ਸਕਦਾ ਕਿ ਸਾਨੂੰ, ਕਿਉਂਕਿ ਸਪੀਕਰ ਦੀ ਭੂਮਿਕਾ ਬਹੁਤ ਅਹਿਮ ਹੁੰਦੀ ਆ ਹਮੇਸ਼ਾ ਹੀ ਜਿਹੜੀ ਆ ਪਾਰਲੀਮੈਂਟ ਦੇ ਵਿੱਚ, ਖਾਸ ਕਰਕੇ ਇਦਾਂ ਦੇ ਸਮੇਂ ਹੋਰ ਵੀ ਬਹੁਤ ਅਹਿਮ ਹੋ ਜਾਂਦੀ ਆ ਜਦੋਂ ਗੱਠਜੋੜ ਸਰਕਾਰਾਂ ਹੋਣ। ਸੋ ਇਹਨੂੰ ਲੈ ਕੇ ਇੱਕ ਤਾਂ ਜੋੜ ਤੋੜ ਚੱਲ ਰਹੇ ਨੇ ਤੇ ਨਾਲ ਦੀ ਨਾਲ ਹਜੇ ਇਸ ਗੱਲ ਤੇ ਵੀ ਮਸਲਾ ਬਣਿਆ ਹੋਇਆ ਕਿ ਕੀ ਜਿਹੜਾ ਇੱਧਰੋਂ ਆਪੋਜੀਸ਼ਨ ਲੀਡਰ ਨੂੰ ਲੈ ਕੇ ਤੇ ਜਿਹੜਾ ਇਹਨਾਂ ਦੀਆਂ ਮੰਤਰੀ ਜਿਹੜੇ ਆ ਉਹ ਤਾਂ ਹੁਣ ਬਣ ਗਏ ਨੇ ਤਕਰੀਬਨ, ਬਾਕੀ ਜਿਹੜੇ BJP ਦੇ ਵੱਡੇ ਸੀਗੇ ਉਹ ਤਾਂ ਜਿੰਨੇ ਵੀ ਮੰਤਰੀ ਸੀਗੇ ਉਹਨਾਂ ਦੇ ਆਪਣੇ ਪਦ ਰਿਟੇਨ ਕੀਤੇ ਨੇ ਤੇ ਉਹ ਉਹਨਾਂ ਪਦਵੀਆਂ ਦੇ ਉੱਤੇ ਰਹਿਣਗੇ। ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਰਹਿਣਗੇ, ਰਾਜਨਾਥ ਸਿੰਘ ਵੀ ਆਪਣੀ ਪੋਜੀਸ਼ਨ ਤੇ ਬਣੇ ਰਹਿਣਗੇ, ਡਿਫੈਂਸ ਮਿਨਿਸਟਰ ਜੀ ਤੇ ਨਿਰਮਲਾ ਨਿਰਮਲਾ ਸੀਤਾਰਮਨ ਜੀ ਜਿਹੜੇ ਆ ਫਾਈਨੈਂਸ ਮਿਨਿਸਟਰ ਰਹਿਣਗੇ, ਜੈ ਸ਼ੰਕਰ ਸਾਹਿਬ ਆ ਜਿਹੜੇ ਫੋਰਨ ਮਿਨਿਸਟਰ ਰਹਿਣਗੇ। ਜਿਹੜੀਆਂ ਉਹੀ ਚਾਰ ਪੰਜ ਮੇਨ ਆਪਣੀਆਂ ਮਿਨਿਸਟਰੀਜ਼ ਹੁੰਦੀਆਂ ਜਿਨ੍ਹਾਂ ਦੇ ਕੋਲ ਐਕਚੁਅਲੀ ਤਾਕਤ ਹੁੰਦੀ ਆ। ਤੇ ਵੈਸੇ ਜਿਹੜਾ ਇਹ ਇਸ ਵਾਰ ਕਿਹਾ ਜਾ ਰਿਹਾ ਕਿ ਕਾਫੀ ਥੋੜ੍ਹਾ ਜਿਹਾ ਇਹਨਾਂ ਦੇ ਲਈ ਮੁਸ਼ਕਲ ਵੀ ਰਹਿਣਾ, ਕਿਉਂਕਿ ਅੱਗੇ ਨਾਲੋਂ ਜਿਹੜੀ ਘੱਟ ਇਹਨਾਂ ਦੇ ਕੋਲ ਪਾਵਰ ਹੈ, ਪਰ ਬਹੁਤੇ ਲੋਕਾਂ ਦਾ ਇਹ ਵੀ ਮੰਨਣਾ ਕਿ ਮੋਦੀ ਸਾਹਿਬ ਨੂੰ ਕਿਸੇ ਗੱਲ ਦੇ ਲਈ ਤੁਸੀਂ ਅੰਡਰ ਐਸਟੀਮੇਟ ਨਾ ਕਰੋ, ਉਹ ਕਿਸੇ ਵੀ ਤਰੀਕੇ ਨਾਲ ਜਿਹੜੀ ਸੱਤਾ ਨੂੰ ਚਲਾਉਣਾ ਜਾਣਦੇ ਨੇ ਤੇ ਇਹ ਤੀਜੀ ਵਾਰ ਉਹਨਾਂ ਦੀ ਉਹ ਪਾਵਰ ਦੇ ਵਿੱਚ ਆਏ ਨੇ। ਤੇ ਸੋ let's see, anyway ਬਹੁਤ ਅਹਿਮ ਰਹਿਣਾ ਕਿ ਪਹਿਲਾ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ, ਇੱਕ ਤਾਂ ਜਿਹੜੇ ਰਾਹੁਲ ਗਾਂਧੀ ਸਾਹਿਬ ਨੇ ਇਲਜ਼ਾਮ ਲਗਾ ਕੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਾਉਣ ਦੇ ਲਈ ਕਿਹਾ ਉਹਨੂੰ ਲੈ ਕੇ, ਤੇ ਨਾਲ ਦੀ ਨਾਲ ਸਪੀਕਰ ਦੀ ਚੋਣ ਨੂੰ ਲੈ ਕੇ ਕਿ ਇਹ ਬਹੁਤ ਅਹਿਮ ਰਹਿਣ ਵਾਲਾ ਇਹ ਜਿਹੜਾ ਪਹਿਲਾ ਸੈਸ਼ਨ ਆ। ਤੇ ਜੇਕਰ ਆਪਾਂ ਇੰਟਰਨੈਸ਼ਨਲ ਪੋਲਿਟਿਕਸ ਤੇ ਆਈਏ, ਇੱਕ ਤਾਂ ਯੂਕੇ ਦੇ ਜਿਹੜੇ ਆ, ਯੂਕੇ ਦੀ ਪੋਲਿਟਿਕਸ ਕਹਿ ਲਓ, ਇਹ ਵੀ ਮੋਸਟਲੀ ਵੈਸੇ ਤਾਂ ਸਾਰੀ ਦੁਨੀਆ ਦੀ ਪੋਲਿਟਿਕਸ ਇਸ ਸਮੇਂ ਜਿਹੜਾ ਇਸ ਸਮੇਂ ਇੰਡੀਆ ਦੇ ਵਿੱਚ ਵੀ ਜ਼ਰੂਰ BJP ਨੂੰ ਘੱਟ ਸੀਟਾਂ ਮਿਲੀਆਂ, ਪਰ ਜੇਕਰ ਆਪਾਂ ਵਰਲਡ ਲੈਵਲ ਤੇ ਦੇਖੀਏ, ਬਾਕੀ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਵੀ ਜਿਹੜੇ ਇਲੈਕਸ਼ਨ ਹੋਇਆ, ਜ਼ਿਆਦਾ ਕਹਾਣੀ ਜਿਹੜੀ ਆ ਮੋਰ ਜਿਹੜੀਆਂ ਪਾਰਟੀਆਂ ਰਾਈਟ ਵਿੰਗਰਸ ਆ ਉਧਰ ਨੂੰ ਜ਼ਿਆਦਾ ਉਹਨਾਂ ਨੇ ਤਾਕਤ ਹਾਸਲ ਕੀਤੀ ਆ ਪਹਿਲਾਂ ਨਾਲੋਂ ਜ਼ਿਆਦਾ। ਈਵਨ ਦੋ ਵੈਸੇ ਤਾਂ ਲੇਬਰ ਪਾਰਟੀ ਯੂਕੇ ਦੇ ਵਿੱਚ ਵੀ ਪੋਲਸ ਦੇ ਵਿੱਚ ਲੀਡ ਕਰ ਰਹੀ ਆ, ਉਹ ਜ਼ਿਆਦਾ ਜਿਹੜੀ ਆ ਸੈਂਟਰ ਨੂੰ ਲੈਫਟ ਮੰਨੀ ਜਾਂਦੀ ਆ। ਸੋ ਪਰ ਯੂਕੇ ਦੇ ਵਿੱਚ ਵੀ ਜ਼ਿਆਦਾ ਜਿਹੜਾ ਇਹ ਗੇਨਸ ਹੋ ਰਹੇ ਨੇ ਜਾਂ ਜ਼ਿਆਦਾ ਗੱਲ ਹੋ ਰਹੀ ਆ ਨਾਈਜਲ ਫਰਾਜ ਸਾਹਿਬ ਦੀ, ਜਿਨ੍ਹਾਂ ਨੇ ਯੂਕਿਪ ਤੇ ਉਸ ਤੋਂ ਬਾਅਦ ਬ੍ਰੈਕਸਿਟ ਪਾਰਟੀ ਤੇ ਹੁਣ ਉਹਨਾਂ ਦੀ ਰਿਫਾਰਮ ਪਾਰਟੀ ਆ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਚੋਣਾਂ ਨਹੀਂ ਲੜਨੀਆਂ, ਹੁਣ ਉਹ ਚੋਣਾਂ ਲੜਨ ਆ ਗਏ ਨੇ। ਅੱਜ ਰਿਸ਼ੀ ਸੁਨਕ ਸਾਹਿਬ ਦੀ ਬੀਬੀਸੀ ਦੇ ਨਾਲ ਇੱਕ ਇੰਟਰਵਿਊ ਸੀ, ਉਹਨਾਂ ਨੂੰ ਪੁੱਛਿਆ ਵੀ ਗਿਆ ਉੱਥੇ ਕਿ ਨਾਈਜਲ ਫਰਾਜ ਸਾਹਿਬ ਨੇ ਪਹਿਲਾਂ ਡੇਵਿਡ ਕੈਮਰਨ ਸਾਹਿਬ ਨੂੰ ਘਰੇ ਤੋਰਿਆ, ਫਿਰ ਥਰੀਜ਼ਾ ਮੇ ਨੂੰ ਘਰੇ ਤੋਰਿਆ, ਹੁਣ ਉਹ ਤੁਹਾਡੇ ਪਿੱਛੇ ਨੇ, ਕਿਉਂਕਿ ਜਿਹੜਾ ਬ੍ਰੈਕਸਿਟ ਦਾ ਸਾਰਾ ਮੁੱਦਾ ਇਹਨਾਂ ਨੇ ਜਿਹੜਾ ਖੜਾ ਕੀਤਾ ਤੇ ਬ੍ਰੈਕਸਿਟ ਤੇ ਤੁਹਾਨੂੰ ਪਤਾ ਰੈਫਰੈਂਡਮ ਹੋਇਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਡੇਵਿਡ ਕੈਮਰਨ ਸਾਹਿਬ ਨੂੰ ਅਸਤੀਫਾ ਜਾਂ ਉਹਨਾਂ ਨੇ ਦੇ ਦਿੱਤਾ ਜਾਂ ਦੇਣਾ ਪਿਆ ਜੋ ਵੀ। ਸੋ ਉਹ ਨਾਈਜਲ ਫਰਾਜ ਸਾਹਿਬ ਕਾਫੀ ਜਦੋਂ ਦੀ ਉਹਨਾਂ ਨੇ ਆਪਣੀ ਕੈਂਡੀਡੇਟ ਦੀ ਜਿਹੜੀ ਆ ਬਈ ਉਹ ਉਮੀਦਵਾਰੀ ਐਲਾਨੀ ਆ, ਉਹ ਕਾਫੀ ਜਿਹੜਾ ਇਸ ਚੀਜ਼ ਨੂੰ ਲੈ ਕੇ ਪਪੂਲਰ ਹੋ ਰਹੇ ਨੇ। ਤੇ ਜਿਹੜਾ ਦੇਖੋ ਇਸ ਵਾਰ ਉਹ ਐਮਪੀ ਬਣ ਪਾਉਂਦੇ ਆ ਜਾਂ ਨਹੀਂ ਬਣ ਪਾਉਂਦੇ, ਪਰ ਕਾਫੀ ਦੱਸਿਆ ਜਾ ਰਿਹਾ ਕਿ ਕੰਜ਼ਰਵੇਟਿਵ ਦੇ ਜਿਹੜੇ ਵੋਟਰ ਰਿਫਾਰਮ ਵੱਲ ਨੂੰ ਜਾ ਰਹੇ ਨੇ। ਉਹਨਾਂ ਦੀਆਂ ਮੇਨ ਪਾਲਿਸੀਜ਼ ਜੇਕਰ ਆਪਾਂ ਦੇਖੀਏ ਤਾਂ ਉਹਨਾਂ ਦੀਆਂ ਅਗੇਂਸਟ ਇਮੀਗ੍ਰੇਸ਼ਨ ਨੇ ਮੋਸਟਲੀ। ਜੇਕਰ ਤੁਸੀਂ ਉਹਨਾਂ ਦੀ ਡਿਬੇਟ ਜਾਂ ਇੰਟਰਵਿਊ ਸੁਣੋ, ਉਹਦੇ ਵਿੱਚ ਜ਼ਿਆਦਾਤਰ ਜਿਹੜਾ ਉਹਨਾਂ ਦੀ ਗੱਲ ਹੁੰਦੀ ਆ ਕਿ ਉਹ ਵੀ ਹਰੇਕ ਮਸਲੇ ਨੂੰ ਉਹ ਲਿਆ ਕੇ ਜੋੜਦੇ ਨੇ ਇਮੀਗ੍ਰੇਸ਼ਨ ਦੇ ਨਾਲ, ਕਿ ਇਹ ਜਿਹੜੇ ਬਹੁਤ ਜ਼ਿਆਦਾ ਬਾਹਰੋਂ ਲੋਕ ਆ ਰਹੇ ਨੇ ਇਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਰੋਕਣਾ। ਮੋਸਟਲੀ ਉਹਨਾਂ ਦੇ ਵੱਲੋਂ ਜ਼ਿਆਦਾਤਰ ਉਹਦਾ ਗੱਲ ਦਾ ਜਿਹੜਾ ਮੇਨ ਲੁਬੇ ਲਬਾਬ ਇਹੀ ਹੁੰਦਾ ਕਿ ਉਹ ਇਹਦੇ ਨਾਲ ਲਿਆ ਕੇ ਜੋੜਦੇ ਨੇ। ਸੋ ਇਹ ਯੂਕੇ ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡੀ ਚੀਜ਼ ਆ, ਜੇਕਰ ਨਾਈਜਲ ਫਰਾਜ ਸਾਹਿਬ ਜਾਂ ਰਿਫਾਰਮ ਪਾਰਟੀ ਕਿੰਨੀਆਂ ਸੀਟਾਂ ਹਾਸਲ ਕਰ ਪਾਉਂਦੀ ਆ। ਐਟ the moment ਕਿਹਾ ਜਾ ਰਿਹਾ ਕਿ ਲੇਬਰ ਜਿਹੜੀ ਆ ਮੈਜੋਰਟੀ ਵੱਲੋਂ ਵੱਧ ਰਹੀ ਆ, ਬਾਕੀ let's see ਹਜੇ ਚਾਰ ਜੁਲਾਈ ਤੱਕ। ਅੱਜ ਜਿਹੜੇ ਲਿਬਰਲ ਡੈਮੋਕ੍ਰੇਟਸ ਨੇ ਇੱਥੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਕੱਲ੍ਹ ਉਹਨਾਂ ਨੇ ਆਪਣਾ ਕੀਤਾ ਸੀਗਾ ਮੈਨੀਫੈਸਟੋ ਜਾਰੀ, ਹੁਣ ਜਿਹੜੇ ਆ ਕੰਜ਼ਰਵੇਟਿਵ ਤੇ ਲੇਬਰ ਦੇ ਵੱਲੋਂ ਵੀ ਇਸ ਹਫਤੇ ਜਿਹੜੇ ਆਪਣੇ ਮੈਨੀਫੈਸਟੋ ਜਾਰੀ ਕੀਤੇ ਜਾਣੇ ਆ। ਬਾਕੀ ਜਿਹੜਾ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਜੋ ਕੁਝ ਹੋਇਆ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਸ਼ੌਕਿੰਗ ਨਿਊਜ਼ ਸੀ ਜਾਂ ਜਿਹੜੀ ਕਹਿ ਲਓ ਕਿ ਬ੍ਰੇਕਿੰਗ ਨਿਊਜ਼ ਸੀ ਕਿ ਜਿਹੜੇ ਹੈਗੇ ਨੇ ਇਮੈਨੂਅਲ ਮੈਕਰੋਨ ਸਾਹਿਬ, ਜਿਹੜੇ ਫ੍ਰੈਂਚ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਆਪਣੀ ਜਿਹੜੀ ਆ ਪਾਰਲੀਮੈਂਟ ਆ ਉਹਨੂੰ ਡਿਸੋਲਵ ਕਰਨ ਦਾ ਜਿਹੜਾ ਉਹਨਾਂ ਨੇ ਐਲਾਨ ਕਰ ਦਿੱਤਾ। ਫਰਾਂਸ ਦੀ ਜਿਹੜੀ ਹੈਗੀ ਆ ਡੈਮੋਕ੍ਰੇਸੀ, ਉੱਥੇ ਜਿਹੜੇ ਪ੍ਰੈਜ਼ੀਡੈਂਟ ਹੁੰਦੇ ਆ ਉਹਨਾਂ ਉਹ ਉਹਨਾਂ ਦੀ ਜ਼ਿਆਦਾ ਉਹਨਾਂ ਦੇ ਕੋਲ ਪਾਵਰ ਹੁੰਦੀ, ਪਰ ਉਹ ਮੋਸਟਲੀ ਦੇਖਦੇ ਨੇ ਡਿਫੈਂਸ ਤੇ ਫੋਰਨ ਪਾਲਿਸੀ ਜਿਹੜੀ ਮੁਲਕ ਦੀ। ਅਦਰਵਾਈਜ਼ ਜਿਹੜੀਆਂ ਬਾਕੀ ਹੇਠਲੀਆਂ ਤਾਕਤਾਂ ਹੁੰਦੀਆਂ ਉਹ ਹੁੰਦੀਆਂ ਪਾਰਲੀਮੈਂਟ ਦੇ ਕੋਲ, ਜਿਹੜਾ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ ਉਹਦੇ ਕੋਲ, ਜਾਂ ਪਾਰਲੀਮੈਂਟ ਦੇ ਵਿੱਚ ਜਿਸ ਵੀ ਪਾਰਟੀ ਦੀ ਬਹੁਮਤ ਉਹਨਾਂ ਦੀ ਹੋਵੇ। ਪ੍ਰੈਜ਼ੀਡੈਂਟ ਉਹ ਬਣੇ ਰਹਿਣਗੇ ਹਜੇ, ਉਹਨਾਂ ਦੇ ਕੋਲ ਮੇਰਾ ਖਿਆਲ ਤਿੰਨ ਕੁ ਸਾਲ ਹਜੇ ਪਏ ਨੇ ਉਹਨਾਂ ਦੇ ਇਮੈਨੂਅਲ ਮੈਕਰੋਨ ਸਾਹਿਬ ਦੇ। ਪਰ ਜਿਹੜੀ ਪਾਰਲੀਮੈਂਟਰੀ ਇਹ ਸਨੈਪ ਇਲੈਕਸ਼ਨ ਉਹਨਾਂ ਨੇ ਕਾਲ ਕੀਤੇ ਆ, ਕਿਉਂਕਿ ਜਿਹੜੀ ਆ ਯੂਰਪੀਅਨ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਜਿਹੜੀ ਫਾਰ ਰਾਈਟ ਪਾਰਟੀ ਆ ਉੱਥੇ ਦੀ, ਜਿਹਨੂੰ ਕਿ ਆਰ ਐਨ ਕਿਹਾ ਜਾਂਦਾ, ਨੈਸ਼ਨਲ ਰੈਲੀ ਇਹਨੂੰ ਕਿਹਾ ਜਾਂਦਾ। ਸੋ ਇਹ ਇਹਨਾਂ ਨੇ ਕਾਫੀ ਜਿਹੜੇ ਗੇਨਸ ਹਾਸਲ ਕੀਤੇ, ਇਹਨਾਂ ਨੇ ਕਾਫੀ ਸੀਟਾਂ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਜਿਹੜਾ ਇਹਨਾਂ ਨੇ ਹਾਸਲ ਕੀਤੀਆਂ। ਸੋ ਇਹ ਜਿਹੜੀ ਨੈਸ਼ਨਲ ਰੈਲੀ ਆ, ਇਹ ਇਸ ਪਾਰਟੀ ਦੇ ਵਿੱਚ ਹੁਣੇ ਹੀ ਜਿਹੜਾ ਕੁਝ ਸਮਾਂ ਪਹਿਲਾਂ ਮੈਂ ਰੋਇਟਰ ਤੇ ਚੈੱਕ ਕਰ ਰਿਹਾ ਸੀਗਾ, ਜਿਹੜਾ ਇਹਨਾਂ ਦੇ ਇਲੈਕਸ਼ਨ ਕਾਲ ਕਰਨ ਤੋਂ ਬਾਅਦ ਜਿਹੜਾ ਇੱਕ ਓਪੀਨੀਅਨ ਪੋਲ ਆਇਆ, ਉਹਦੇ ਵਿੱਚ ਇਹ ਇਹਨਾਂ ਦੀ ਜਿਹੜੀ ਆ ਪਾਰਟੀ ਉਹ ਹਾਲਾਂਕਿ ਮੈਜੋਰਟੀ ਤੋਂ ਹੇਠਾਂ, ਪਰ ਉਹ ਫਰਾਂਸ ਦੇ ਵਿੱਚ ਜਿਹੜੀ ਉਹਨਾਂ ਦੀ ਪਾਰਲੀਮੈਂਟ ਹੈ, ਜਿੱਥੇ ਕਿ ਬਾਕੀ ਸਾਰੇ ਮਸਲੇ ਹੱਲ ਹੋਣੇ ਆ ਮੁਲਕ ਦਾ, ਜਿਹੜੀਆਂ ਘਰੇਲੂ ਉਹਨਾਂ ਨੂੰ ਕਿਸ ਤਰੀਕੇ ਨਾਲ ਚਲਾਉਣਾ, ਉਹ ਉਹ ਸਾਰੀਆਂ ਚੀਜ਼ਾਂ ਹੱਲ ਹੋਣੀਆਂ। ਸੋ ਇਹ ਇਹਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਆ ਦੁਨੀਆ ਦੇ ਵਿੱਚ ਤੇ ਮੀਡੀਆ ਦੇ ਵਿੱਚ ਗੱਲ ਹੋ ਰਹੀ ਹੈ ਕਿ ਬਹੁਤ ਵੱਡਾ ਜੂਆ ਖੇਡਿਆ ਮੈਨੂਅਲ ਮੈਕਰੋਨ ਸਾਹਿਬ ਨੇ ਕਿ ਜੇਕਰ ਉਹ ਹੇਠਾਂ ਦੂਸਰੀ ਕਿਸੇ ਦੀ ਸਰਕਾਰ ਆ ਗਈ ਜਾਂ ਉਹਨਾਂ ਦੇ ਕੋਲ ਮੈਜੋਰਟੀ ਆ ਗਈ, ਜਿਹੜੀ ਕਿ ਬਿਲਕੁਲ ਇਹਨਾਂ ਦੀਆਂ ਬਹੁਤ ਜ਼ਿਆਦਾ ਪਾਲਿਸੀਜ਼ ਖਿਲਾਫ ਨੇ, ਉਹ ਬਹੁਤ ਜਿਹੜਾ ਜ਼ਿਆਦਾ ਰਾਈਟ ਵਿੰਗਰ ਉਸ ਪਾਰਟੀ ਨੂੰ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਆਰ ਐਨ ਨੂੰ, ਤੇ ਇਹਨਾਂ ਦੀਆਂ ਪਾਲਿਸੀ ਦੇ ਵਿੱਚ ਬਹੁਤ ਜ਼ਿਆਦਾ ਇਖਤਲਾਫ ਪਿਆ ਤੇ ਕਿੱਦਾਂ ਇਹ ਚਲਾਉਣਗੇ। ਇਹਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਮਿਲ ਰਿਹਾ ਕਿ ਇਹ ਵੀ ਹੋ ਸਕਦਾ ਕਿ ਜਿਹੜੇ ਮੈਕਰੋਨ ਸਾਹਿਬ ਸੋਚਦੇ ਹੋਣ ਕਿ ਜਿਹੜੇ ਉਹਨਾਂ ਦੇ ਮੇਨ ਮੁਖਾਲਫ ਨੇ ਮਰੀਨ ਲੀ ਪੈਨ, ਵੀ ਉਹਨਾਂ ਦੀਆਂ ਜਿਸ ਤਰੀਕੇ ਦੀਆਂ ਪਾਲਿਸੀਜ਼ ਨੇ, ਵੀ ਉਹ ਜੇਕਰ ਪ੍ਰਾਈਮ ਮਿਨਿਸਟਰ ਬਣਦੇ ਨੇ ਤਾਂ ਉਹਨਾਂ ਦੀ ਹੌਲੀ ਹੌਲੀ ਉਹਨਾਂ ਦੇ ਖਿਲਾਫ ਜਿਹੜੀ ਐਂਟੀ ਇਨਕੰਬੈਂਸੀ ਵੀ ਹੋ ਸਕਦੀ ਹੈ। ਸੋ ਜਿਹੜਾ ਕੱਲ੍ਹ ਨੂੰ ਉਹਨਾਂ ਨੇ ਮੈਨੂੰ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਟੱਕਰ ਦੇਣੀ, ਸ਼ਾਇਦ ਉਹਦੇ ਵਿੱਚ ਉਹਨਾਂ ਦੇ ਚਾਂਸਸ ਘੱਟ ਹੋ ਜਾਣ। ਪਰ ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਕਿ ਜਿਹੜੇ ਆ ਉਹ ਆਪ ਪ੍ਰਾਈਮ ਮਿਨਿਸਟਰ ਨਾ ਬਣ ਕੇ ਉਹ ਕਿਸੇ ਹੋਰ ਨੂੰ ਪ੍ਰਾਈਮ ਮਿਨਿਸਟਰ ਬਣਾ ਦੇਣ ਤੇ ਉਹ ਆਪਣੀ ਜਿਹੜੀ ਅੱਖ ਆ ਉਹ ਮੇਨ ਇਹਨਾਂ ਦੀ ਕੁਰਸੀ ਤੇ ਰੱਖਣ ਮੈਕਰੋਨ ਸਾਹਿਬ ਦੀ ਤੇ। ਸੋ ਕਾਫੀ ਕੁਝ ਯੂਰਪੀਅਨ ਪੋਲਿਟਿਕਸ ਦੇ ਵਿੱਚ ਵੀ ਚੱਲ ਰਿਹਾ। ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।